ਸੁਣ ਲਿਓ, ਸਮਾਂ ਥੋੜਾ। ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਆ ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ, ਠੀਕ ਆ।
ਆਪਣੇ
ਹਾਂਜੀ ਮਿੱਤਰੋ, ਆ ਮੈਂ ਸਕਰੀਨ ਤੇ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਇਹ ਨਾ ਇੱਕ ਜਗਰਾਉਂ ਤੋਂ ਜਦੋਂ ਆਪਾਂ ਨਹਿਰ ਤੋਂ ਆਉਂਦੇ ਆ ਅਖਾੜੇ ਵਾਲੀ, ਉਹਦੇ ਨਾਲ ਜਗਰਾਉਂ ਤੋਂ ਆਉਂਦਿਆਂ ਨੂੰ ਖੱਬੇ ਹੱਥ ਇੱਕ ਚਰਨਘਾਟ ਗੁਰਦੁਆਰਾ ਗਾ, ਨਹਿਰ ਤੇ ਬੋਰਡ ਲੱਗਿਆ ਵਾ ਨਾਨਕਸਰ ਵਾਲਿਆਂ ਦਾ, ਤੇ ਉੱਥੇ ਨਾ ਇੱਕ ਬਲਾਤਕਾਰੀ ਸਾਧ ਦੀ ਹੁਣੇ-ਹੁਣੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਸਰਵਿਸ ਕੀਤੀ ਆ ਤੇ ਉਹ ਆਪ ਮੰਨਿਆਗਾ ਵੀਡੀਓ ਦੇ ਵਿੱਚ। ਉਹ ਕਹਿੰਦੇ ਅਸੀਂ ਪ੍ਰੂਫ ਦਵਾਂਗੇ ਵੀ ਅਸੀਂ ਕਿਵੇਂ ਕੁਆਰੀਆਂ ਕੁੜੀਆਂ ਦਾ ਭੋਰਾ ਸਾਹਿਬ ਦੇ ਵਿੱਚ ਬਲਾਤਕਾਰ ਕੀਤਾਗਾ। ਤੇ ਉਹਨੇ ਨਾ ਸ਼ਰਤ ਵੀ ਇੱਕ ਮੰਨੀ ਆ ਉਹਨਾਂ ਦੀ, ਕਹਿੰਦਾ ਤੁਸੀਂ ਮੈਨੂੰ ਕੁਛ ਨਾ ਕਹੋ, ਬਦਨਾਮੀ ਨਾ ਕਰੋ, ਮੈਂ ਤੁਹਾਨੂੰ ਦਸ ਲੱਖ ਰੁਪਈਆ ਦਿੰਨਾਗਾ। ਤੇ ਆ ਪੂਰੀ ਵੀਡੀਓ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਵਾਹਿਗੁਰੂ ਜੀ ਕੀ ਫਤਿਹ। ਜ਼ਰੂਰੀ ਬਚਨ ਕਰਨੇ ਆ, ਸੁਣ ਲਿਓ, ਸਮਾਂ ਥੋੜਾ। ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂ ਦੇ ਫੁੱਲ ਲੱਛਣ ਜਵਾਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ ਦੋ ਸਾਲ ਉਸ ਬਾਬੇ ਨੇ ਨਜਾਇਜ਼ ਬਾਬਾ ਜੀ ਨੇ ਅੱਗੋਂ ਸਾਨੂੰ ਦਸ ਲੱਖ ਰੁਪਏ ਦਾ ਆਫਰ ਕੀਤਾ ਵੀ ਦਸ ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੀ।
ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ, ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ, ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ।
ਜਿਹਨੇ ਮਰਜ਼ੀ ਤੇ ਕੀਤੀ। ਆਹ ਦਿਖਾ ਦਿਓ।
ਬਲਾਤਕਾਰ ਹੋਇਆ ਉੱਥੇ ਚਾਰ, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਕੋਈ ਸੰਤ ਸੰਪਰਾਤਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ, ਕੁੜੀ ਨੇ ਬਾਬੇ ਨੇ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ ਇੱਥੇ ਚਾਲੀ ਚਾਲੀ ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ,
ਬਾਬਾ ਜੀ ਭੋਰਾ ਸਾਹਿਬ ਦੇ ਵਿੱਚ।
ਠੀਕ ਆ। ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ, ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ। ਜਿਹੜਾ ਵੀ ਬਾਬਾ ਜਾਂ ਜਿਹੜਾ ਵੀ ਸਾਧ ਇਹਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ। ਤੇ ਬਾਬੇ ਦੇ ਕਿਵੇਂ ਛਿੱਤਰ ਪਏ ਆ, ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ।
ਆਹ ਦਿਖਾ ਦਿਓ ਫੋਟੋ।
ਤੇ ਇਹ ਆ ਬਾਬਾ ਬੈਠਾ ਵਾ ਇੱਥੇ, ਤੁਹਾਨੂੰ ਦਿਖਾ ਦਿੰਨੇ ਆ
ਇੱਕ ਮਿੰਟ।
ਵੀ ਇਹ ਨਾ ਕਿ ਵੀ ਝੂਠ ਸੀ। ਆ ਬਾਬਾ ਬੈਠਾ, ਆ ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ, ਠੀਕ ਆ।
ਆਪਣੇ
ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ, ਬਾਈ ਜਗਦੀਪ ਸਰਪੰਚ, ਬਾਈ ਕੌਂਕਿਆ ਤੋਂ ਸਰਪੰਚ, ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ। ਤੇ ਆਹ ਸਥਾਨ ਆ ਬਾਹਰ, ਆਹ ਸਥਾਨ ਆ, ਠੀਕ ਆ। ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ, ਸਾਰਾ ਇਹਨਾਂ ਦੇ ਲਾਮ ਲਸ਼ਕਰ ਨਾਲ ਰਲਿਆ ਹੋਇਆ ਸੀ।
ਔਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ
ਕਰਦੇ ਆ ਹੁਣ ਕਾਰਵਾਈ, ਫੋਨ ਫਾਨ ਬਾਬਿਆਂ ਦੇ ਕੋਲੇ ਹੈਗੇ ਸਾਡੇ। ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਬੈਨ ਆ, ਮੈਂ ਲਾਈਵ ਤੇ ਸ਼ੇਅਰ ਕਰ ਦਿਓ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ, ਸਰਵਿਸ ਕਰਤੀ ਟਿਕਾ ਕੇ ਜਿਹੜੇ।
ਮਿੱਤਰੋ, ਤੁਸੀਂ ਪੂਰੀ ਵੀਡੀਓ ਸੁਣ ਤਾਂ ਲਈ। ਮੇਰੀ ਬੇਨਤੀ ਆ ਲੋਕਾਂ ਨੂੰ ਵੀ ਇਹੋ ਜਿਹੇ ਬਾਬਿਆਂ ਦੇ ਡੇਰਿਆਂ ਤੇ ਜਾਣਾ ਬੰਦ ਕਰੋ। ਲੋਕ ਨਾ ਕਿਵੇਂ ਜਿਸਮ ਜਿਸਮ ਫਰੋਸ਼ੀ ਦਾ ਧੰਦਾ ਇਹ ਚਲਾਈ ਜਾਂਦੇ ਹੈਗੇ, ਕੁਆਰੀਆਂ ਕੁੜੀਆਂ ਦੇ ਰੇਪ ਕਰਦੇ ਆ ਇਹ ਬਾਬੇ ਅੱਜ ਕੱਲ੍ਹ ਦੇ ਬਣੇ ਹੋਏ। ਡੇਰਾਵਾਦ ਬਹੁਤ ਚੁ- ਵੱਧ ਚੁੱਕਿਆ ਗਾ, ਇਹਨਾਂ ਦਾ ਬਾਈਕਾਟ ਕਰੋ। ਕੋਈ ਸਿਰ ਹਿਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਹ ਦੇਖ ਲਓ ਵੀ ਬਾਬਾ ਆਪ ਮੰਨਿਆ। ਇਹ ਅੰਮ੍ਰਿਤਪਾਲ ਮਹਿਰੋਂ ਉਹਨਾਂ ਨੇ ਕੁਛ ਦਿਨਾਂ ਦੇ ਵਿੱਚ ਇਹਦੇ ਸਾਰੇ ਪ੍ਰੂਫ ਲੈ ਕੇ ਆਉਣਗੇ ਸਾਹਮਣੇ, ਜਿਨ੍ਹਾਂ ਦੇ ਵਿੱਚ ਇਹ ਸਰੇਆਮ ਆਪ ਦੱਸ ਰਿਹਾਗਾ ਵੀ ਹਾਂ, ਅਸੀਂ ਬਲਾਤਕਾਰ ਕੀਤੇ ਆ। ਤੇ ਤੁਸੀਂ ਇਹਨਾਂ ਨੇ ਦਸ ਲੱਖ ਦੀ ਆਫਰ ਦਿੱਤੀ ਸੀਗੀ ਮਹਿਰੋਂ ਸਾਹਿਬ ਨੂੰ ਵੀ ਤੁਸੀਂ ਦਸ ਲੱਖ ਰੁਪਇਆ ਲੈ ਲਓ ਤੇ ਇਹ ਕੇਸ ਇੱਥੇ ਹੀ ਰਫਾ ਦਫਾ ਕਰ ਦਿਓ। ਪਰ ਮਹਿਰੋਂ ਹੁਣੀ ਇੰਨੇ 'ਚ ਵਿਕਣ ਵਾਲੇ ਨਹੀਂ ਹੈਗੇ। ਉਹਨਾਂ ਮੂਹਰੇ ਚਾਹੇ ਲੱਖਾਂ ਕਰੋੜਾਂ ਅਰਬਾਂ ਧਰ ਦੋ, ਮਹਿਰੋਂ ਹੁਣੀ ਜਿਹੜੇ ਅੰਮ੍ਰਿਤਪਾਲ ਮਹਿਰੋਂ ਹੁਣੀ ਆ ਨਾ, ਉਹ ਇਹ ਪੈਸਿਆਂ ਪਿੱਛੇ ਨਹੀਂ ਵਿਕਣ ਵਾਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਜਿਹੜੇ ਸਿੱਖੀ ਸਰੂਪ ਦੇ ਵਿੱਚ ਕਿਵੇਂ ਬੇਅਦਬੀਆਂ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਬਲਾਤਕਾਰ ਕੀਤੇ ਆ। ਇਸ ਤੋਂ ਵੱਡੀ ਕੀ ਹੋਰ ਬੇਅਦਬੀ ਹੋਊਗੀ ਭੋਰਾ ਸਾਹਿਬ ਦੇ ਵਿੱਚ? ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।